ਅੱਜ ਅਸੀਂ ਜੋ ਪਿਛਲੇ ਚਾਲੀ ਦਿਨਾਂ ਤੋਂ ਸਰਦਾਰ jagjit singh ji dallewal ਮਰਨ ਵਰਤ ਦੇ ਉੱਤੇ ਬੈਠੇ ਹਨ, ਉਸ ਦੇ ਵਿੱਚ ਵੱਡੇ ਕਾਫਲੇ ਦੇ ਰੂਪ ਵਿੱਚ ਸੰਗਤ ਬਹੁਤ ਪਹੁੰਚੀ ਹੈ। ਅਸੀਂ ਉਹਨਾਂ ਸਾਰੀਆਂ ਸੰਗਤਾਂ ਦੇ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਰਦਾਰ jagjit singh dallewal ਜੀ ਦੇ ਨਾਲ ਅੱਜ ਉਹਨਾਂ ਦਾ ਇੱਥੇ ਸਾਥ ਦੇਣ ਲਈ ਪਹੁੰਚੇ ਨੇ। ਸੋ ਬਹੁਤ ਹੀ ਵੱਡਾ ਇਕੱਠ ਹੈ। ਇਹ ਅੱਜ ਦਾ ਇਕੱਠ ਸਰਕਾਰਾਂ ਨੂੰ ਸੋਚਣ ਲਈ ਮਜਬੂਰ ਜ਼ਰੂਰ ਕਰੇਗਾ। ਸਰਕਾਰਾਂ ਨੂੰ ਜ- ਕਦੇ ਨਾ ਕਦੇ ਇਸ ਕਿਸਾਨਾਂ ਨਾਲ ਆਪਣੀ ਗੱਲਬਾਤ ਕਰਕੇ ਉਹਨਾਂ ਦਾ ਮਸਲਾ ਜ਼ਰੂਰ ਹੱਲ ਕਰਨਾ ਪਵੇਗਾ। ਲਈ ਕੇਂਦਰ ਸਰਕਾਰ ਨੂੰ ਕਦੇ ਨਾ ਕਦੇ ਤਾਂ ਇਹਨਾਂ ਕਿਸਾਨਾਂ ਅੱਗੇ ਝੁਕਣਾ ਪੈਣਾ ਹੈ, ਕਿਉਂਕਿ ਦ੍ਰਿੜ ਇਰਾਦੇ ਨੇ ਸਰਦਾਰ jagjit singh ji dallewal। ਅੱਜ ਭਾਵੇਂ ਸਰੀਰਕ ਪੱਖੋਂ ਕਮਜ਼ੋਰ ਹੋ ਗਏ ਨੇ, ਪਰ ਉਹਨਾਂ ਦੇ ਇਰਾਦੇ ਅੱਜ ਵੀ ਹੌਸਲੇ ਉਸੇ ਤਰ੍ਹਾਂ ਬੁਲੰਦ ਨੇ, ਉਹ ਕਿਸੇ ਤਰ੍ਹਾਂ ਡੋਲੇ ਨਹੀਂ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘ ਨੇ। ਸਿੰਘਾਂ ਨੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਿਹਾ, ਪਰ ਜੇਕਰ ਉਹਨਾਂ ਦੀ ਸ਼ਹਾਦਤ ਵੀ ਹੋ ਜਾਂਦੀ ਹੈ, ਪਰ ਫਿਰ ਵੀ ਉਹਨਾਂ ਦੇ ਪਿੱਛੇ ਬਹੁਤ ਲੰਮੀ ਲਾਈਨ ਹੈ। ਦੂਜੇ ਲੀਡਰ ਵੀ ਉਹਨਾਂ ਸ਼ਹਾਦਤਾਂ ਦੇਣ ਲਈ ਤਿਆਰ ਨੇ। ਉਦੋਂ ਤੱਕ ਸ਼ਹਾਦਤਾਂ ਵੀ ਦਿੰਦੇ ਰਹਿਣਗੇ, ਲੜਦੇ ਵੀ ਰਹਿਣਗੇ, ਜਦੋਂ ਤੱਕ ਸਰਕਾਰ ਇਹਨਾਂ ਕਿਸਾਨਾਂ ਦੀਆਂ ਮੰਗੀਆਂ ਹੋਈਆਂ ਮੰਗਾਂ ਨਹੀਂ ਮੰਨਦੀ।